ਕੰਨੀ ਪਾਰੀ ਕੀ ਨਾਜੀ ਆਪਣਾ ਮੇਰਾ ਨਾਮ ਜੀ ਹਮੇਸ਼ ਕਮਾਤ ਕੀ ਹੋਇਆ ਕੀ ਕਿਹੜਾ ਐਕਸੀਡੈਂਟ ਹੋਇਆ ਭਾਈ ਬੰਦਾ ਉੱਤੋਂ ਥੱਲੇ ਡਿੱਗਾ ਹੈਲਮਟ ਪਾਇਆ ਸੀ ਤੇ ਹੈਲਮਟ ਕਰਕੇ ਉਹਦਾ ਬਚਾ ਆ ਲੱਗਦਾ ਉਹਦੀਆਂ ਦੋਵੇਂ ਫੈਕਚਰ ਹੋ ਗਏ ਉੱਤੋਂ ਡਿੱਗਾ ਹਾਂਜੀ ਉਹਦੇ ਤੇ ਵੀ ਪਛਾਣ ਹੋਈ ਕੌਣ ਆਦਾ ਸੀ ਕਿੱਥੋਂ ਆ ਰਿਹਾ ਪਛਾਣ ਉਹਦੇ ਮਾਲਕ ਆ ਗਏ ਸੀ ਤੱਕਰੀ ਬੈਟਰੀ ਰਿਕਚ ਵਾਲੇ ਜਿਹੜੇ ਆਏ ਉਹ ਫੋਨ ਚੁੱਕੇ ਭੱਜ ਗਏ ਠੀਕ ਹੈ ਤੇ ਕੋਈ ਲਾਗੇ ਖਲੋਤਾ ਨਹੀਂ ਠੀਕ ਹੈ ਔਨ ਦੀ ਸਪੋਰਟ ਤੇ ਖਲੋਣਾ ਚਾਹੀਦਾ ਹੈ ਕੱਲ ਤੇ ਕਿਸੇ ਨੂੰ ਵੀ ਕੁਝ ਹੋ ਸਕਦਾ ਬੰਦੇ ਦੀ ਪਛਾਣ ਹੋਈ ਕੋਈ ਕੋਣ ਹੈ ਕੋਣ ਹਰ ਵਰਕਰ ਹੈ ਲਾਸੀ ਕੇ ਹੈ ਫੈਕਟਰੀ ਦਾ ਠੀਕ ਹੈ ਸੁਪਰਵਾਈਜ਼ਰ ਸੀ ਤੇ ਉਹਨੂੰ ਕਿੱਥੇ ਹਸਪੀਟਲ ਭੇਜਿਆ ਹਾਂਜੀ ਹੁਣ ਹਸਪੀਟਲ ਭੇਜ ਦਿੱਤਾ ਉਹਨਾਂ ਨੂੰ ਪੁਲਿਸ ਮੌਕੇ ਤੇ ਆ ਗਈ ਸੀ ਠੀਕ ਹੈ ਇਹ ਗੱਡੀ ਨਾਲ ਐਕਸੀਡੈਂਟ ਹੋਇਆ ਕੀ ਹੈ ਕੋਈ ਪਤਾ ਇਹ ਹੁਣ ਭਾਈ ਉੱਪਰ ਤੇ ਕੋਈ ਗਿਆਨ ਮੋਰਸਾਂ ਦੇ ਉੱਪਰ ਹੀ ਆ ਬਾਕੀ ਉਹਦਾ ਕੋਈ ਇਨਸਾਨੀਏ ਕਿੰਨੀ ਸ਼ਰਮਸਾਰ ਹੋਈ ਉਹਦਾ ਮੋਬਾਈਲ ਡਿੱਗਿਆ ਕੋਈ ਬੈਟਰੀ ਆ ਬੈਟਰੀ ਵਾਲਾ ਫੋਨ ਚੁੱਕ ਕੇ ਲੈਗਾ ਕੇ ਵੇਖਣ ਦੀ ਕਿ ਉਹਨੂੰ ਚੁੱਕਣ ਦੀ بجائے ਭਾਂਡਾ ਚੁੱਕ ਕੇ ਪਾ ਕੇ ਬੰਦਾ ਹੋ ਚੁੱਕਿਆ ਭੱਜ ਗਿਆ ਵੀ ਤੂੰ ਇਨਸਾਨ ਦੀ ਬਲੇ ਮੈਂ ਘੱਟੋ ਘੱਟ ਦੇਖੋ ਤੇ ਸਹੀ ਇਹ ਬੰਦਾ ਡਿੱਗਾ ਆ ਜਾਂ ਹੈਗਾ ਤੇ ਮਰ ਗਿਆ ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ ਅੱਜ ਉਹਦੇ ਨਾਲ ਆਇਆ ਕੱਲ ਨੂੰ ਮੇਰੇ ਨਾਲ ਵੀ ਹੋ ਸਕਦਾ ਕਿਸੇ ਨਾਲ ਵੀ ਹੋਏਗਾ ਜੇ ਅਸੀਂ ਇੱਕ ਦੂਜੇ ਦਾ ਸਾਥ ਨਹੀਂ ਦਵਾ ਤੇ ਇਸ ਤਰ੍ਹਾਂ ਜਿਹੜਾ ਮਰ ਜੂਗਾ ਬੰਦਾ ਛੱਟਲੇ ਵੀ ਕੋਈ ਚਾਹਣੀਆਂ ਦੇਖ ਲੈਣ ਚਾਹੀਦਾ ਲੋਕਾਂ ਨੂੰ ਪਹੁੰਚ ਗਿਆ ਬਦਿਆ ਬਾਕੀ ਹੈਗਾ ਹੈਲਮਟਰ ਜਰੂਰ ਪਹੁੰਚੇ ਰੋਂਗ ਸਾਈਡ ਦਾ ਕੋਈ ਇੰਤਜ਼ਾਮ ਕਰਨਾ ਚਾਹੀਦਾ ਕਰਨੇ ਦੀ ਜਾਨ ਬਚਾ ਸਕਦੇ ਜਾਨ ਬਚਾ ਦੇ ਬਹੁਤ ਜ਼ਿਆਦਾ ਫ੍ਰੈਕਚਰ ਹੈ ਰੀੜ ਦੀ ਹੱਡੀ ਫ੍ਰੈਕਚਰ ਹੋ ਗਈ ਹੈਲਮਟਰ ਨੇ ਜਾਨ ਬਚਾਈ ਹੈਲਮਟਰ ਪੱਕੀ ਸਰਕਾਰ ਨੂੰ ਚਾਹੀਦਾ ਜਿਹੜਾ ਰੋਂਗ ਸਾਈਡ ਚੜਦੇ ਨੇ ਪੱਕਾ ਰੋਕ ਨਾਕਾ ਲਾਇਆ ਜਾਵੇ ਤਾਂ ਕਿ ਰਾਤ ਨੂੰ ਵੀ ਲੋਕੀ ਨਾ ਚੜਨ ਸਾਨੂੰ ਪੱਕਾ ਕਲੀਅਰ ਨਹੀਂਗਾ ਕਿ ਉਹ ਰੋਂਗ ਸਾਈਡ ਤੋਂ ਡਿੱਗਾ ਕਿਉਂ ਸਹੀ ਆ ਰਿਹਾ ਸੀ ਇਹਦੇ ਬਾਰੇ ਕਲੀਅਰ ਨਹੀਂ ਹੋਇਆ ਹਜੇ ਪਰ ਫਿਲਹਾਲ ਤਾਂ ਐਂਬੂਲੈਂਸ ਕਰਕੇ ਤੁਹਾਨੂੰ ਭੇਜਣ ਦੀ ਕੀਤੀ ਮਾਲਕ ਵੀ ਉਧੇ ਆ ਗਏ ਸੀ ਕਿ ਉਹ ਲੈ ਕੇ ਗਏ ਬਾਕੀ ਉਹਦੀ ਵਾਇਗੁਰ ਰੱਖਿਆ ਕਰੇ ਉਹਦੀ ਸੇਫ ਦੀ ਠੀਕ ਹੈ ਕਿਹੜਾ ਹਾਸਾ ਆਇਆ ਕਿਸ ਤਰ੍ਹਾਂ ਆਇਆ ਹਾਸਾ ਜੀ ਜਾਂਚ ਕਰਦੇ ਪਿਆ ਜੀ ਇਥੋਂ ਮੈਂ ਪੈਟਰੋਲਿੰਗ ਕਰਦਾ ਆਂ ੜਿਆ ਬੰਦਾ ਇੱਥੇ ਡਿੱਗਿਆ ਸੀ ਜਾਂ ਡਿਊਟੀ ਅਫਸਰ ਸਾਡੇ ਆਏ ਆ ਪਤਾ ਲੱਗਾ ਵੀ ਇਹ 92 ਯਾਰ ਹੈ ਉੱਤੇ ਕੋਈ ਲੱਗੀ ਗੱਡੀ ਦੇ ਨਾਲ ਥੱਲੇ ਡਿੱਗ ਪਿਆ ਪੁਲ ਤੋਂ ਤੇ ਅਸੀਂ ਮੌਕੇ ਤੇ ਐਂਬੂਲੈਂਸ ਬੁਲਾ ਕੇ ਤੇ ਡਿਊਟੀ ਅਫਸਰ ਆਏ ਇਹਨਾਂ ਨੂੰ ਹਸਪੀਟਲ ਨੂੰ ਭੇਜਿਆ ਮੁੰਡੇ ਦੀ ਉਤਰਾ ਠੀਕ ਆ ਉਹਦੇ ਮਤਲਬ ਕਿ ਲੱਤਾਂ ਨੂੰ ਸੱਟਾਂ ਲੱਗੀਆਂ ਪੁਲ ਤੋਂ ਉੱਤੋਂ ਡਿੱਗ ਪਿਆ ਹਾਂ ਪੁਲ ਤੋਂ ਉੱਤੋਂ ਡਿੱਗ ਗਿਆ ਸਾਢੇ 11 ਤੋਂ ਪਹਿਲਾਂ ਡਿੱਗ ਪਿਆ ਸੀ ਡਿੱਗਣ ਦਾ ਕੋਈ ਕਾਰਨ ਪਤਾ ਲੱਗਾ ਨਹੀਂ ਉਹ ਦੇਖਦੇ ਆ ਜੀ ਜਾਂਚ ਕਰਦੇ ਆ ਕੁਝ ਨਹੀਂ ਪਤਾ ਹਜੇ ਡਿਊਟੀ ਅਫਸਰ ਆਏ ਆ ਥਾਣੇ ਤੋਂ ਸੱਦੇ ਆ ਉਹ ਦੇਖਦੇ ਆ ਕੀ ਗੱਲ ਹੋਈ ਆ ਉਹ ਸਾਰੀ ਵੈਰੀਫਾਈ ਕਰਕੇ ਦੱਸਣਗੇ ਠੀਕ ਹੈ ਕਿ ਜਿਹੜੀ ਗੱਡੀ ਦੇ ਨਾਲ ਵੱਜਿਆ ਐਕਸੀਡੈਂਟ ਹੋਇਆ ਉਹ ਗੱਡੀ ਦੇਖਦੇ ਆ ਜੀ ਅਸੀਂ ਤਾਂ ਥੱਲੇੋਂ ਆ ਰਹੇ ਸੀ ਪੈਟਰੋਲਿੰਗ ਕਰਦੇ ਤੇ ਜਦੋਂ ਸਾਨੂੰ ਪਤਾ ਲੱਗਾ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਭੇਜਿਆ ਵਾ ਬਾਕੀ ਉਹਨਾਂ ਦੇ ਪਤਾ ਲੱਗੂਗਾ ਬਿਆਨਾਂ ਤੇ ਜਾਂ ਜਦੋਂ ਹੋਸ ਥੋੜੀ ਹੋ ਕਰਦੇ ਆ ਵੀ ਕੀ ਗੱਲ ਹੋਈ ਆ ਫਿਰ ਜੋ ਵੀ ਹੋਊਗਾ ਮੌਕੇ ਤੇ ਡਿਊਟੀ ਅਫਸਰ ਆਏ ਸਾਡੇ ਉਹ ਜੋ ਵੀ ਬੰਦ ਕਾਰਵਾਈ ਉਹ ਹੋਊਗੀ ਜੀ ਹਾਂਜੀ ਸਰ ਕੀ ਨਾਮ ਤੇ ਆਪਣਾ ਸੁਨੀਲ ਕੁਮਾਰ ਤੇ ਸਰ ਜਿਹੜਾ ਐਕਸੀਡੈਂਟ ਹੋਇਆ ਕਿੱਥੇ ਹੋਇਆ ਜਾਣਦੇ ਕਿ ਲੜਕੇ ਨੇ ਹਾਂਜੀ ਸਾਡੀ ਫੈਕਟਰੀ ਦਾ ਲੜਕਾ ਐ ਹਾਂਜੀ ਕੀ ਨਾਮ ਦੇ ਆ ਤਾਂ ਪ੍ਰਦੀਪ ਕੁਮਾਰ ਤੇ ਕਿੱਥੋਂ ਦਾ ਰਹਿਣਾ ਲੱਭੂ ਪੁਤਲੀ ਘਰ ਤੇ ਫੈਕਟਰੀ ਤੋਂ ਘਰ ਜਾ ਰਿਹਾ ਸੀ ਘਰ ਛੁੱਟੀ ਕਰਕੇ ਜਾ ਰਿਹਾ ਸੀ ਕਿ ਐਕਸੀਡੈਂਟ ਕਿਹੜੀ ਜਗ੍ਹਾ ਤੇ ਹੋਇਆ ਰਾਮਤਰਾਇ ਰਾਉਂਡ ਸੈਂਡ ਪੁਲ ਤੋਂ ਉਹ ਤੋਂ ਹਾਂਜੀ ਤੇ ਅੱਜ ਕੱਲ੍ਹ ਕਹਿੰਦੇ ਇੱਕ ਗੱਡੀ ਨਾਲ ਹੋਇਆ ਉਹ ਸਾਨੂੰ ਇੰਨਾ ਨਹੀਂ ਪਤਾ ਸਰ ਅਸੀਂ ਤੇ ਭੱਜ ਦੌਰਚ ਫੋਨ ਆਇਆ ਕਿਸੇ ਦਾ ਤੇ ਅਸੀਂ ਆ ਗਏ ਹਾਂ ਲੜਕੇ ਕਿ ਜਾਨੀ ਹੈ ਲੜਕੇ ਜਾਨ ਠੀਕ ਹੈ ਬਾਕੀ ਹੈਲਮਟ ਪਾਇਆ ਸੀ ਉਹਨੇ ਬਾਕੀ ਲੱਤਾਂ ਦੇ ਥੋੜਾ ਹੈ ਬਚਾ ਬਚਾਅ ਹੋ ਗਿਆ ਕੀ ਰੋਂਗਸੇ ਉੱਤੇ ਚੜ ਰਿਹਾ ਸੀ ਹਾਂਜੀ ਹਾਂਜੀ ਸਰ ਮੋਟਰਸਾਈਕਲ ਉਹਦਾ ਮੋਟਰਸਾਈਕਲ ਉਹ ਤੇ ਸਾਰਾ ਲੱਗਾ ਹੈ ਸਰ